275 ਮਹਿੰਦਰਾ DI ਆ। 2009 ਮਾਡਲ ਆ ਜੀ, ਹਰਿਆਣਾ ਨੰਬਰ ਆ, ਸਾਰਾ ਓਰੀਜਨਲ ਆ।
ਠੀਕ ਹੈ ਜੀ।
ਬੈਂਪਰ ਤੋਂ ਲੈ ਕੇ ਲੰਕਾਂ ਤੱਕ ਜੇ ਕਲਮ ਲੱਗੀ ਹੋਈ, ਆਪਾਂ ਦੇਣਦਾਰ ਆ। ਇਹ ਬਾਈ ਜੀ 2018 ਮਾਡਲ ਆ, 39 HP tractor ਹੁੰਦਾ।
ਹਾਂਜੀ। ਹਾਂਜੀ।
ਲੋਨ ਫਾਈਨੈਂਸ ਹੋ ਜਾਣਾ, ਪੁਰਾਣਾ ਇਹਦੇ ਵਿੱਚ ਕੱਟਿਆ ਜਾਣਾ।
ਮੂਹਰੇ 37 ਤੇ ਹੋਲੈਂਡ ਆ ਗਿਆ ਸੁਪਰ।
ਚਾਰੇ ਟਾਇਰ ਨਾਲ ਦੇ ਇਹਦੇ, ਮਾਰ ਕੇ ਦੇਖ ਲਿਓ।
ਹਾਂਜੀ। ਹਾਂਜੀ।
ਇਹਨੂੰ ਏਜੰਸੀ 'ਚ ਲੈ ਜਿਓ, ਜੇ ਇਹਦੇ ਵਿੱਚ ਇੱਕ ਨਵੇਂ ਪਰਸੈਂਟ ਵੀ 1% ਵੀ ਇਹਦੇ ਨਾਲ ਕੋਈ ਛੇੜਛਾੜ ਹੋਈ ਹੋਵੇ ਤਾਂ।
ਹਾਂਜੀ। ਠੀਕ ਹੈ ਜੀ।
ਠੀਕ ਹੈ ਗੱਲ ਵੀਰੇ, ਚੰਗਾ ਬਹੁਤ ਆ ਗੇਅਰ ਇੰਜਨ ਦਾ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ। ਇਹਦੀਆਂ ਅੱਖਾਂ, ਇਹਦੀਆਂ ਲਾਈਟਾਂ ਮੂਹਰਲੀਆਂ ਹੈਗੀਆਂ। ਟਰੈਕਟਰ ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ, ਸਿੰਪਲ ਸਟੀਅਰਿੰਗ ਆ। ਪਿਛਲੇ ਟਾਇਰ 90 ਤੋਂ 95% ਆ, ਮੂਹਰਲੇ 40 ਤੋਂ ਅੱਧੇ ਆ। 22 ਮਾਡਲ ਆ, 1035 ਸਿੰਪਲ ਸਟੀਅਰਿੰਗ ਆ।
ਹਾਂਜੀ। ਹਾਂਜੀ। ਜੌਂਡੀਅਰ ਆ ਗਿਆ।
14 ਮਾਡਲ ਆ ਵੀਰੇ, ਸਾਰਾ ਓਰੀਜਨਲ ਆ।
ਹਾਂਜੀ। ਠੀਕ ਹੈ ਜੀ।
ਟਾਇਰ ਇਹਦੇ ਪਿਛਲੇ ਹੈਗੇ 70 ਤੋਂ 75 ਕੁ ਪੈਸੇ ਹੈਗੇ ਆ, ਮੂਹਰਲੇ ਆਪਾਂ ਚੰਗੇ ਆਪਾਂ ਲਾ ਦਾਂਗੇ।
ਠੀਕ ਹੈ ਜੀ।
ਪੰਜਾਬ ਨੰਬਰ ਹੈ PB04, ਫਸਟ ਪਾਰਟੀ ਹੈ, ਕੋਈ ਲੱਗਿਆ ਨਹੀਂ ਨੰਬਰ, ਪਹਿਲੇ ਘਰੋਂ ਟਰੈਕਟਰ ਹੈ, ਨਾਲ ਦੇ ਟਾਇਰ ਪਿਛਲੇ 95% ਪਏ ਆ।
ਠੀਕ ਹੈ ਜੀ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, talwandi sabo ਪਹੁੰਚੇ ਸੀ ਹੈਪੀ ਸਰਮੇ ਦੇ ਨੌਰੇ ਦੇ ਵਿੱਚ। ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਜੀ? ਸਿਕੰਦਰ ਸਿੰਘ ਜੀ, ਕੀ ਹਾਲ ਏ?
ਵਧੀਆ ਜੀ ਵਧੀਆ,
ਬਾਈ ਜੀ? 10 ਤਰੀਕ ਆ, 12ਵਾਂ ਮਹੀਨਾ 2025, 11 ਦੇ ਗਡਾਊਨ ਦੇ ਵਿੱਚ। ਠੀਕ ਹੈ ਜੀ ਬਾਈ, ਪਹਿਲਾਂ ਤਾਂ ਤੁਹਾਡਾ ਮੋਸਟ welcome ਸਾਡੇ ਕੋਲੇ ਆਉਣ ਵਾਸਤੇ।
ਬਹੁਤ ਬਹੁਤ ਧੰਨਵਾਦ ਸ਼ਰਮਾ ਜੀ ਤੁਹਾਡਾ ਵੀ।
ਤੇ ਸਿਹਤਾਂ ਕਿੱਦਾਂ ਹੁਣ?
ਠੀਕ ਹੈ ਜੀ, ਓਕੇ ਹੈ।
ਓਕੇ ਆ?
ਹਾਂਜੀ।
ਮਹਾਰਾਜ ਸੱਚੇ ਪਾਤਸ਼ਾਹ ਤੈਨੂੰ ਤੰਦਰੁਸਤੀਆਂ ਬਖਸ਼ੇ ਭਰਾਵਾ, ਤੇਰੇ ਨੇ ਅਸੀਂ ਆ, ਹਨਾ।
ਹਾਂਜੀ। ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ
ਆਪਾਂ ਇਹ ਤੋਂ ਸਟਾਰਟ ਕਰੀਏ, ਆਹ ਪੁਰਜਾ ਕਿਹੜਾ ਹੈ?
ਇਹ ਮੈਰਨਡ ਜਰਮਨ ਆ ਜੀ।
ਠੀਕ ਹੈ ਜੀ। ਤੇ
ਕਹਿਣ ਦਾ ਮਤਲਬ ਹੈ ਜੀ, ਇਹ ਟਰੈਕਟਰ ਸੀ ਪਹਿਲਾਂ 255 ਮਹਿੰਦਰੀ, ਠੀਕ ਹੈ ਜੀ ਗੱਲ।
ਠੀਕ ਹੈ ਜੀ।
ਹੁਣ ਇਹਦਾ ਸਿਸਟਮ ਕੀ ਆ, ਇਹਦਾ ਕੱਲਾ ਗੇਅਰ ਤੇ ਪਿਛਲਾ ਹਿੱਸਾ 255 ਜੀ, ਬਾਕੀ ਗੇਅਰ ਤੋਂ ਬਾਅਦ ਸਾਰਾ ਟਰੈਕਟਰ ਇਹ 275 ਮਹਿੰਦਰਾ DI ਆ।
ਠੀਕ ਹੈ ਜੀ।
ਠੀਕ ਹੈ ਗੱਲ ਜੀ। 13 ਟਾਇਰ ਹੈਗੇ ਇਹਦੇ, 13 ਵਾਲੇ ਟਾਇਰ ਆ ਜੀ, ਰਬੜ ਵਾਲੇ, ਅੱਧੇ ਤੋਂ ਵੱਧ ਆ ਥੋੜੇ ਜੇ।
ਰਬੜ ਵਾਲੇ। ਠੀਕ ਹੈ ਜੀ।
ਤੇ ਗੇਅਰ ਇੰਜਨ ਦਾ ਐ ਲਾ ਲਾ ਸਾਹਿਬ, ਰੁਪਈਏ ਦਾ ਰੁਪਈਆ ਹੀ ਆ, ਜਿਹਨੇ ਮੇਰੇ ਵੀਰ ਨੇ ਲੈਣਾ ਨਾ, ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ,
ਤੇ ਮਗਰਿਆਟ ਸੋਨਾਲੀਕਾ ਵਾਲੇ ਲੱਗ ਗਏ,
ਸੋਨਾਲੀਕਾ ਲੱਗਿਆ ਜੀ, ਛੋ ਪਿੱਛੇ ਪਈ ਆ, ਨਾਲ ਵਿਦ ਬੈਂਪਰ ਆ ਉਹਦੇ ਜੀ ਇੱਕ।
ਬੈਂਪਰ ਵੀ ਹੈ ਤੇ ਇੰਜਨ ਗੇਅਰ ਦਾ ਵੀ ਚੰਗਾ ਹੈ।
ਹਾਂਜੀ, ਬਹੁਤ ਵਧੀਆ ਬਾਈ, ਬਹੁਤ ਹੀ ਵਧੀਆ, ਤਸੱਲੀ ਕਰਕੇ ਲੈ ਜਾਓ।
ਬਾਹ ਕੇ ਤਸੱਲੀ ਕਰਕੇ ਆਪਦੀ ਲਿਜਾ ਸਕਦੇ ਹੋ ਬਾਈ। ਤੇ ਮਾਡਲ ਤੇ ਰੇਟ?
ਮਾਡਲ 90 ਆ ਜੀ, ਟਰੈਕਟਰ ਦੇ ਦਾਂਗੇ 90,000 ਦਾ ਕੁੱਲੀ।
ਹਾਂਜੀ। ਕੁੱਲੀ ਮਾਡਲ ਵੀ 90, ਟਰੈਕਟਰ ਵੀ 90 ਦਾ ਬਣ ਜੂ ਮਿੱਤਰੋ, ਸਾਂਭ ਲਓ ਮੌਕਾ।
ਜੇ ਯਾਰ ਕਿਸੇ ਨੇ ਆਹ ਧਰਾਉਣਾ ਹੋਵੇ ਨਾ ਜੀਪ ਜੂਪ ਚ, 50,000 ਦਾ ਪੁਰਜਾ ਹੀ ਹੈ, ਇੰਜਨ ਹੀ ਹੈ ਕਿ ਨਹੀਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਮੂਹਰੇ ਆ ਗਿਆ 60 ਦਾ ਫਾਰਮ।
2009 ਮਾਡਲ ਆ ਜੀ, ਹਰਿਆਣਾ ਨੰਬਰ ਆ, ਸਾਰਾ ਓਰੀਜਨਲ ਆ।
ਠੀਕ ਹੈ ਜੀ।
ਬੈਂਪਰ ਤੋਂ ਲੈ ਕੇ ਲੰਕਾਂ ਤੱਕ ਜੇ ਕਲਮ ਲੱਗੀ ਹੋਈ, ਆਪਾਂ ਦੇਣਦਾਰ ਆ।
ਠੀਕ ਹੈ ਜੀ।
ਬਰੈਂਕਾਂ ਵਾਲੇ ਪਾਸੇ ਇੱਕ ਮਗਰਿਆੜ ਤੇ ਇੱਕ ਗੋਲਾ ਥੋੜਾ ਜਿਹਾ ਗਲਿਆ ਹੋਇਆ, ਉਹ ਕਰਵਾਉਣਾ ਪੈਣਾ ਤੁਹਾਨੂੰ।
ਠੀਕ ਹੈ। ਠੀਕ ਹੈ ਜੀ।
ਮੂਹਰਲੇ ਟਾਇਰ ਹੈਗਾ ਜੀ 85 ਤੋਂ 90 ਪੈਸੇ, ਪਿਛਲੇ ਹੈਗੇ 40 ਤੋਂ 45%।
ਠੀਕ ਹੈ ਜੀ।
ਗੇਅਰ ਇੰਜਨ ਰੁਪਈਏ ਦਾ ਰੁਪਈਆ ਬਾਈ ਸਿਕੰਦਰ ਸਿਆਂ।
ਹਾਂਜੀ।
ਇਹਦਾ ਰੇਟ ਹੈਗਾ ਜੀ ਉਦਾਂ ਤਾਂ 2.5 ਲੱਖ ਰੁਪਈਆ, ਆਪਾਂ ਦੇਵਾਂ ਇੱਕੋ ਰੇਟ 1,90,000 ਦਾ।
2.5 ਲੱਖ ਰੁਪਇਆ, ਇੱਕੋ ਹੀ ਰੇਟ, 1,90,000 ਦਾ ਲੈ ਜਾਓ ਮਿੱਤਰੋ, ਮੌਕਾ ਹੈ।
60,000 ਉੱਡ ਗਿਆ।
60,000 ਉੱਡ ਗਿਆ।
ਹਜੇ ਤੋਤੇ ਪਤਾ ਨਹੀਂ ਕਿੰਨੇ ਕਢਾਉਣੇ ਆ ਹੈਪੀ ਸਰਮੇ ਨੇ।
ਹੁਣ ਫਿਰ ਕਿਹਾ ਮੈਂ ਕਿਹਾ ਇਹ ਗੱਲ ਹੀ ਕੋਈ ਨਹੀਂ ਵੀਰੇ, ਤੋਤੇ ਉਡਾਉਣ ਵਾਸਤੇ ਜੰਮੇ ਆਪਾਂ।
ਠੀਕ ਹੈ। ਮੂਹਰੇ ਆ ਗਿਆ ਫਾਰਮ ਚੈਂਪੀਅਨ, ਇਹਦੇ ਬਾਰੇ ਦੱਸਿਓ ਜੀ।
ਇਹ ਬਾਈ ਜੀ 2018 ਮਾਡਲ ਆ, 39 HP tractor ਹੁੰਦਾ।
ਹਾਂਜੀ। ਹਾਂਜੀ।
ਲੋਨ ਫਾਈਨੈਂਸ ਹੋ ਜਾਣਾ, ਪੁਰਾਣਾ ਇਹਦੇ ਵਿੱਚ ਕੱਟਿਆ ਜਾਣਾ।
ਠੀਕ ਹੈ ਜੀ।
ਸਾਰਾ ਓਰੀਜਨਲ ਆ ਬਾਈ, ਪੰਜਾਬ ਨੰਬਰ ਆ ਇਹ।
ਠੀਕ ਹੈ ਜੀ।
ਰੁਪਈਏ ਦਾ ਰੁਪਈਆ ਟਰੈਕਟਰ ਆ, ਸਿੰਪਲ ਸਟੀਅਰਿੰਗ ਆ ਇਹ ਤੇ ਨਾਲ ਦੀ ਟਾਇਰ ਆ ਇਹਦੇ ਚਾਰੇ।
ਠੀਕ ਹੈ ਜੀ। ਨਾਲ ਦੀ ਟਾਇਰ ਨੇ ਚਾਰੇ।
ਠੀਕ ਹੈ ਗੱਲ, 3,70,000 ਡਿਮਾਂਡ ਆ।
ਠੀਕ ਹੈ।
ਹੁਣ ਤੂੰ ਸਿਕੰਦਰਾ ਇਹਦੇ ਲਾਲਾ ਚਾ ਕੀ ਲਾਉਣਾ?
ਹੈਪੀ ਤੂੰ ਹੀ ਦੱਸ ਦੇ ਅੱਜ ਇੱਕੋ।
ਇੱਕੋ ਹੀ 3,20,000, ਹਾਂ ਜਾਂ ਨਾ ਬਸ।
ਹਾਂ, 3.20 ਦਾ, 50 ਦਾ ਇਹ ਚੋਂ ਡਿਸਕਾਊਂਟ, 50 ਦੇ ਤੋਤੇ।
ਹਾਂਜੀ, ਅੜਾ ਤੇ ਅੜਾ ਤੇ ਕੋਈ ਦੇ ਕੇ ਦਿਖਾਵੇ ਇੰਨੇ ਦਾ।
ਲਓ ਵੀ 50,000 ਰੁਪਿਆ ਇਹ ਚੋਂ ਡਿਸਕਾਊਂਟ ਹੈ।
3.5 3 ਦੇ, 3.5 3 ਦੇ ਵਿੱਚ ਹੀ ਜਾਂਦੇ ਆ।
3.5 3 ਦੇ ਵਿੱਚ ਹੀ ਆਉਂਦੇ ਆ, 50,000 ਦਾ ਡਿਸਕਾਊਂਟ ਮਿਲ ਰਿਹਾ। ਬਾਕੀ ਹਜੇ ਸ਼ਰਮਾ ਜਦੋਂ ਤੁਸੀਂ ਕੋਲੇ ਆ ਗਏ ਆਏ ਨਹੀਂ ਪਤਾ ਹੋਰ ਕੀ ਬੋਲੂ।
ਇੰਜਨ ਦਾ ਤੇਲ, ਬੈਟਰੀ, ਡੰਡਾ, ਫੱਟੀ ਚੇਂਜ।
ਚੇਂਜ।
ਠੀਕ ਹੈ ਗੱਲ, 1000 ਰੁਪਿਆ ਚਾਬੀ ਨਾਲ ਚੱਕੋ ਜੀ।
ਠੀਕ, 1000 ਚਾਬੀ ਨਾਲ ਚੱਕੋ ਤੇ ਮੌਕਾ ਹੀ ਹੁੰਦਾ ਇਹ ਤਾਂ। ਮੂਹਰੇ 37 ਤੇ ਹੋਲੈਂਡ ਆ ਗਿਆ ਸੁਪਰ।
ਚਾਰੇ ਟਾਇਰ ਨਾਲ ਦੇ ਇਹਦੇ, ਮਾਰ ਕੇ ਦੇਖ ਲਿਓ।
ਹਾਂਜੀ। ਹਾਂਜੀ।
ਇਹਨੂੰ ਏਜੰਸੀ 'ਚ ਲੈ ਜਿਓ, ਜੇ ਇਹਦੇ ਵਿੱਚ ਇੱਕ ਨਵੇਂ ਪਰਸੈਂਟ ਵੀ, 1% ਵੀ ਇਹਦੇ ਨਾਲ ਕੋਈ ਛੇੜਛਾੜ ਹੋਈ ਹੋਵੇ ਤਾਂ।
ਹਾਂਜੀ। ਠੀਕ ਹੈ ਜੀ।
ਠੀਕ ਹੈ ਗੱਲ ਵੀਰੇ, 22 ਮਾਡਲ ਹੈ, ਰੁਪਈਏ ਦਾ ਰੁਪਈਆ, 3 ਸਪੀਡ ਆ, ਜੂਜੀ ਗੇਅਰ ਵਾਲਾ ਜੀ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਆ ਜੀ, ਤੇ ਰੁਪਈਏ ਦਾ ਸਾਰਾ ਹੀ ਓਰੀਜਨਲ ਟਰੈਕਟਰ 22 ਮਾਡਲ।
ਹਾਂਜੀ। ਹਾਂਜੀ। ਸਾਰੇ ਰੇਹ ਨਾਲ ਹੈ।
6,80,000 ਡਿਮਾਂਡ ਸਿਕੰਦਰ, ਡਾ ਕੀ ਲਾਉਣਾ ਓਏ।
680, ਇਹ ਤੂੰ ਦੇ ਦੇ 6 ਲੱਖ 30 ਦਾ,
ਇਹ ਟਰੈਕਟਰ ਦੇਵਾਂਗੇ 6,25,000 ਦਾ ਵੀਰੇ, 25 ਦਾ।
25 ਦਾ।
ਪਰ ਇੱਕ ਗੱਲ ਹੋਰ ਆ, ਘੋੜਾ ਬੈਂਪਰ ਛਤਰੀ ਲੈਣੀ ਆ, ਫਾਈਬਰ ਛਤਰੀ, ਤਾਂ ਦੇਵਾਂਗੇ ਜੀ 6,40,000 ਦਾ ਟਰੈਕਟਰ ਦੇਵਾਂਗੇ।
ਹਾਂਜੀ। ਹਾਂ।
ਇਹ ਜੈਸ ਨੂੰ ਆ।
ਠੀਕ ਹੈ। ਠੀਕ ਹੈ।
ਇਹ ਸਾਡੇ ਗੁਲਾਬ ਸਿੱਧੂ ਦਾ ਟਰੈਕਟਰ ਆ ਗਿਆ ਬਾਈ, ਗੁਲਾਬ ਕਮਲ ਸਿੰਘ ਦਾ ਬਾਈ ਦਾ ਟਰੈਕਟਰ ਆ ਗਿਆ ਇਹ।
ਠੀਕ।
ਇਹ ਇੰਗਲੈਂਡ ਵਾਲਿਆਂ ਦਾ ਟਰੈਕਟਰ ਆ ਵੀਰੇ, ਉਹਨਾਂ ਨੂੰ ਫੋਰ ਸੇਲ ਹੋ ਗਿਆ।
ਠੀਕ ਹੋ ਗਿਆ ਜੀ ਇਹ।
ਇਹਦੇ ਚਾਰੇ ਟਾਇਰ ਚੇਂਜ ਕਰਕੇ ਦੇਣੇ ਆ, ਮੂਹਰਲੇ 1016 ਵਾਲੇ ਪਾ ਕੇ ਦੇਵਾਂਗੇ।
ਠੀਕ ਹੈ ਜੀ। ਮੂਹਰੇ ਆ ਗਿਆ 735।
ਉਦੋਂ ਆ ਗਿਆ ਜੀ 735 ਸਵਰਾਜ ਵੀਰੇ, ਚੰਗਾ ਬਹੁਤ ਆ, ਗੇਅਰ ਇੰਜਨ ਦਾ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ।
ਠੀਕ ਹੈ ਜੀ।
ਇਹਦੀਆਂ ਅੱਖਾਂ, ਇਹਦੀਆਂ ਲਾਈਟਾਂ ਮੂਹਰਲੀਆਂ ਹੈਗੀਆਂ, ਮਿਲ ਜਾਣਗੀਆਂ।
ਠੀਕ ਹੈ ਜੀ। ਹਾਂਜੀ।
ਟਾਇਰ ਹੈਗੇ 70% ਬਾਈ ਜੇਕੇ ਦੇ, ਤੇ ਗੇਅਰ ਇੰਜਨ ਦਾ ਬਹੁਤ ਵਧੀਆ ਬਾਈ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਿਓ।
ਠੀਕ ਹੈ ਜੀ। ਹਾਂਜੀ।
ਇਹ ਟਰੈਕਟਰ ਦੇਣਾ 1,25,000 ਦਾ, ਮੌਕੇ ਤੇ ਮਾਨ ਸਨਮਾਨ ਕਰ ਦਵਾਂਗੇ।
ਠੀਕ ਹੈ ਜੀ। ਹੋਰ ਵੀ ਮਾਨ ਸਨਮਾਨ ਹੋ ਜੂ ਮੌਕੇ ਤੇ।
ਹਾਂਜੀ, ਕਰ ਦਾਂਗੇ।
ਮੂਹਰੇ ਆ ਗਿਆ 60 55।
60 55 ਬਾਈ ਦੇਤਾ ਆਪਾਂ ਨਿਊਜ਼ੀਲੈਂਡ ਵਾਲਿਆਂ ਨੂੰ ਵੀਰਾਂ ਨੂੰ, ਇਹ ਫੋਰ ਸੇਲ ਹੋ ਗਏ।
ਠੀਕ ਹੈ ਜੀ। ਆ ਜਾਓ, ਬਾਹਰ ਵੀ ਟਰੈਕਟਰ ਖੜੇ ਨੇ ਆਪਣੇ, ਬਾਹਰ ਵੀ ਦਿਖਾਉਣੇ ਆ ਤੁਹਾਨੂੰ।
ਬਥੇਰਾ ਕੁਛ ਸਟਾਕ ਖੜਾ ਜੀ, ਵਾਧੂ ਸਟਾਕ ਖੜਾ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਆ ਗਿਆ ਜੀ 35 ਵਾਲਾ ਸੋਨਾਲੀਕਾ।
35 ਵਾਲਾ ਸੋਨਾਲੀਕਾ।
ਠੀਕ ਆ ਗੱਲ ਮਿੱਤਰੋ, ਟਰੈਕਟਰ ਸਾਰਾ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ, ਸਿੰਪਲ ਸਟੀਅਰਿੰਗ ਆ, ਪਿਛਲੇ ਟਾਇਰ 90 ਤੋਂ 95% ਆ, ਮੂਹਰਲੇ 40 ਤੋਂ ਅੱਧੇ ਆ।
ਹਾਂਜੀ। ਠੀਕ ਹੈ ਜੀ।
ਠੀਕ ਹੈ ਗੱਲ, 1,90,000 ਡਿਮਾਂਡ ਹੈ ਜੀ, ਇੱਕੋ ਰੇਟ ਜਿਸ ਨੂੰ 1,55,000।
ਹਾਂਜੀ। 10 1.55 ਦਾ ਮਿੱਤਰੋ ਇਹ ਟਰੈਕਟਰ, ਹਾਂ ਨਾ ਹੋਊਗੀ।
ਹਾਂ ਯਾਰ, ਹਾਂਜੀ
ਟਰੈਕਟਰ ਪੂਰਾ ਘੈਂਟ ਹੈ ਤੇ ਪੂਰਾ ਚੰਗਾ ਟਰੈਕਟਰ ਹੈ।
ਹਾਂਜੀ, 22 ਮਾਡਲ ਆ, 1035 ਸਿੰਪਲ ਸਟੀਅਰਿੰਗ ਆ, ਸੈਂਟਰ ਗੇਅਰ ਆ, ਫਾਈਬਰ ਛਤਰੀ ਮਿਲ ਜਾਣੀ ਹੈ ਜੀ, ਡੰਡਾ ਫੱਟੀ ਸਾਰਾ ਸਮਾਨ ਮਿਲ ਜਾਣਾ ਜੀ।
ਤੇ ਮੂਹਰੇ ਆ ਗਿਆ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਚਾਰੇ ਟਾਇਰ ਨਾਲ ਦੇ ਬਾਈ।
ਹਾਂਜੀ।
850 ਘੰਟਾ ਇਹ ਚੱਲਿਆ ਟਰੈਕਟਰ।
850 ਘੰਟਾ।
ਹਾਂਜੀ, ਇਹ ਟਰੈਕਟਰ ਮਿਲ, ਇਹਦਾ ਡਿਮਾਂਡ ਹੈਗੀ ਜੀ 5 ਲੱਖ ਰੁਪਏ।
ਠੀਕ ਹੈ। 5 ਲੱਖ ਰੁਪਇਆ।
ਅੜਾ ਕੀ ਡਾਉਣਾ?
ਸਰ ਮੈਂ ਤੂੰ ਹੀ ਦੱਸ ਦੇ ਯਾਰ।
ਇੱਕੋ ਹੀ 4.5 ਲੱਖ।
ਇੱਕੋ ਹੀ। 4.5 ਦਾ ਲਓ, 50 ਚੋਂ ਵਿਕਦੇ ਆ ਜੀ।
ਪੰਜ ਪੰਜ ਦੇ ਵਿਕਦੇ ਆ ਬਾਈ ਇਹ 4.5 ਦਾ ਦੇਣ ਡਿਆ ਅੱਜ ਮੈਂ।
4.5 ਦਾ ਮਿਲਣਾ ਬਾਈ ਇਹ।
ਇਹ ਜੀ 2015 ਮਾਡਲ ਆ, ਜਮਾਂ ਹੀ ਨਵਾਂ ਟਰੈਕਟਰ ਹੈ ਤਾਂ ਬਾਈ 41।
ਹਾਂ, ਠੀਕ ਹੈ ਜੀ।
ਪਿਛਲੇ ਟਾਇਰ ਬਿਲਕੁਲ ਤਾਜ਼ੇ ਆ ਬਾਈ, ਸੀਏਟ ਕੰਪਨੀ ਦੇ।
ਹਾਂਜੀ। ਸੀਏਟ ਦੇ।
ਮੂਰਲੇ MRF ਦੇ ਬਾਈ ਅੱਧੇ ਕਾ। ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਟਰੈਕਟਰ, ਸੈਂਟਰ ਗੇਅਰ ਆ ਇਹ।
ਠੀਕ ਹੈ ਜੀ। ਹਾਂਜੀ।
ਲੋਨ ਫਾਈਨੈਂਸ ਹੋ ਜਾਊਗਾ ਸਾਰਿਆਂ ਤੇ ਲਗਭਗ, ਉਹ ਤੇ ਵੀ ਹੋ ਜੂ, ਇਹ ਤੇ ਵੀ ਹੋ ਜਾਊਗਾ।
ਠੀਕ ਹੈ ਜੀ।
4.35 ਡਿਮਾਂਡ ਆ, ਇੱਕੋ ਹੀ ਰੇਟ।
ਇੱਕੋ ਹੀ ਰੇਟ ਦੱਸ ਸਰ ਮੈਂ।
ਬੋਲ ਦਈਏ?
ਬੋਲ ਦੇ।
3,70,000।
370 ਦਾ।
65,000 ਉੱਡ ਗਿਆ ਪਿੱਛੇ।
65,000 ਉੱਠ ਗਿਆ। ਮੈਨੂੰ ਆ ਗਾਹਾਂ ਨੂੰ ਵੱਧ ਹੀ ਤੁਰਿਆ ਜਾਂਦਾ।
ਆਈ ਆ ਫਿਰ ਬਾਈ।
ਤੇ 50 50 ਡੀ ਜੌਂਡੀਅਰ ਆ ਗਿਆ।
14 ਮਾਡਲ ਆ ਵੀਰੇ, ਸਾਰਾ ਓਰੀਜਨਲ ਆ।
ਹਾਂਜੀ। ਠੀਕ ਹੈ ਜੀ।
ਟਾਇਰ ਇਹਦੇ ਪਿਛਲੇ ਹੈਗੇ 70 ਤੋਂ 75 ਕੁ ਪੈਸੇ ਹੈਗੇ ਆ।
ਠੀਕ ਹੈ ਜੀ।
ਮੂਹਰਲੇ ਆਪਾਂ ਚੰਗੇ ਆਪਾਂ ਲਾ ਦਾਂਗੇ ਅੱਜ।
ਠੀਕ ਹੈ ਜੀ।
ਤੇ ਗੇਅਰ ਇੰਜਨ ਦਾ ਓਕੇ ਆ, 50 HP ਆ, double dual power, double clutch, side gear ਆ।
ਹਾਂ, ਠੀਕ ਹੈ ਜੀ।
ਇਹ 4 ਪਲੱਸ ਵਿਕਦੇ ਆ, ਇੱਕੋ ਹੀ ਰੇਟ ਇਹਦਾ। ਬੋਲਾਂ ਜੀ?
ਹਾਂਜੀ, ਇੱਕੋ ਹੀ ਰੇਟ। ਹਾਂਜੀ, ਬੋਲੋ।
3,90,000।
390 ਦਾ।
ਹਾਂਜੀ,
390 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਸਿੰਪਲ ਕੱਪੜੇ ਵਾਲੀ ਸਾਤਰੀ, ਮੂਹਰੇ ਆ ਗਿਆ ਪੰਜਾਬੀ।
ਇਹ 65 HP ਹੈ ਬਾਬੇ, ਪੰਜਾਬ ਨੰਬਰ ਹੈ PB 04।
ਹਾਂਜੀ। ਠੀਕ ਹੈ ਜੀ।
ਫਸਟ ਪਾਰਟੀ ਹੈ, ਕੋਈ ਲੱਗਿਆ ਨਹੀਂ ਨੰਬਰ, ਪਹਿਲੇ ਘਰੋਂ ਟਰੈਕਟਰ ਹੈ।
ਠੀਕ ਹੈ ਜੀ।
ਨਾਲ ਦੇ ਟਾਇਰ ਪਿਛਲੇ 95% ਪਏ ਆ, ਮੂਹਰਲੇ ਟਾਇਰ ਵੀ ਬਈ 90% ਹੈਗੇ ਆ, ਪਰ ਸਾਨੂੰ ਪਸੰਦ ਨਹੀਂ ਹੈਗੇ ਇਹ।
ਠੀਕ ਹੈ ਜੀ। ਠੀਕ ਹੈ ਜੀ। ਆਹ ਢੋਲਕੀ ਕਾਹਦੇ ਵਾਸਤੇ ਆ ਬਾਈ?
ਇਹ ਮੈਂ ਤੁਹਾਨੂੰ ਦੱਸਦਾ, ਇਹ ਜੀ 40 ਤੋਂ 50 ਹਜ਼ਾਰ ਰੁਪਏ ਲੱਗਿਆ ਇਹ ਢੋਲਕੀ ਲਾਉਣ ਵਾਸਤੇ।
ਹਾਂਜੀ। ਠੀਕ ਹੈ ਜੀ।
ਇਹ ਟਰਾਲੀ ਵਾਲਾ ਤੇਲ ਹੈ, ਅੱਡ ਕਰਤਾ।
ਠੀਕ ਹੈ ਜੀ। ਅੱਡ ਕਰਤਾ, ਯਾਨੀ ਕਿ ਹੁਣ ਹੀ।
ਹਾਂ, ਮੈਂ ਤੈਨੂੰ ਦਿਖਾਊਂਗਾ, ਸਾਰਾ ਕੁਝ ਦਿਖਾਊਂਗਾ 40 ਤੋਂ 50 ਹਜ਼ਾਰ ਕਿਵੇਂ ਲੱਗਿਆ।
ਠੀਕ ਹੈ ਜੀ।
ਠੀਕ ਹੈ, ਇਹ ਤੁਹਾਨੂੰ 916 ਦੇ ਟਾਇਰ ਮਿਲਣਗੇ ਬਿਲਕੁਲ ਤਾਜ਼ੇ ਇਹਦੇ।
ਠੀਕ ਹੈ ਜੀ। ਹਾਂਜੀ।
ਬੈਂਪਰ ਜੀ ਪੂਰਾ ਚੰਗਾ ਲੱਗਿਆ, ਕੁਆਂਟਲ ਪਲੱਸ ਆ ਜੀ ਇਹ। ਠੀਕ ਆ, ਆਹ ਲੋਹੇ ਦੇ ਆ, ਕੋਈ ਰਬੜ ਦੇ ਨਹੀਂ ਹੈਗੇ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਰੁਪਈਏ ਦਾ ਰੁਪਈਆ ਟਰੈਕਟਰ ਹੈ। ਜੇ ਟਰੈਕਟਰ ਦੇ ਕਲਮ ਲੱਗੀ ਹੋਈ ਨਾ, ਅਸੀਂ ਬਾਬਾ ਦੇਣਦਾਰ ਹਾਂ।
ਹਾਂਜੀ।
ਦੇਖ ਪਿਆ ਨਾ ਜੀ ਬੰਬ।
ਠੀਕ ਹੈ ਜੀ। ਪੂਰਾ ਘੈਂਟ ਪਿਆ ਟਰੈਕਟਰ ਦਾ ਨਾ, ਜਮਾ ਬੰਬ ਹੀ ਪਿਆ।
ਠੀਕ ਹੈ ਗੱਲ, 65 HP tractor ਹੈ ਜੀ, ਪੰਜਾਬ ਨੰਬਰ, ਫਸਟ ਪਾਰਟੀ ਹੈ ਜੀ, 50 20।
ਹਾਂਜੀ। ਹਾਂਜੀ।
ਨਾਲ ਦੇ ਟਾਇਰ ਸਤਨ ਆਪਣਾ ਸਿਕੰਦਰ ਸਿਆਂ ਦੇ ਪੂਰੇ ਲਿਆ।
ਹਾਂਜੀ।
ਹੁਣ ਤੈਨੂੰ ਮੈਂ ਦੱਸਦਾ ਕਿਵੇਂ ਲੱਗੇ ਆ ਇਹਦੇ ਪੈਸੇ। ਆ ਲੱਗਾ ਜੀ ਪੰਪ ਇਹਦਾ।
ਠੀਕ ਹੈ ਜੀ।
ਕਾਹਦਾ ਇਹ? ਇਹ ਸਿਰਫ ਅਲੱਗ ਤੇਲ ਆ, ਲਿਫਟ ਪੰਪ ਲਾਇਆ ਇਹਦੇ ਵਾਸਤੇ, ਟਰਾਲੀ ਵਾਸਤੇ, ਸਿਰਫ ਓਨਲੀ ਟਰਾਲੀ ਵਾਸਤੇ ਉਹ ਲੱਗਿਆ ਕਿ ਜੇ ਆਪਾਂ ਇਹਦਾ ਟਰੈਕਟਰ ਦਾ ਤੇਲ ਰਲ ਜੂਆ, ਇਹ ਰਲ ਜੂਆ, ਉਹ ਰਲ ਜੂ, ਆਹ ਰਲ ਜੂ।
ਅਲੱਗ ਤੇਲ ਵਾਲਾ। ਹਾਂਜੀ। ਠੀਕ ਹੈ, ਡਿਸਟ੍ਰੀਬਿਊਟਰ ਵਾਸਤੇ। ਹਾਂ, ਠੀਕ ਹੈ ਜੀ। ਤੇਲ ਵੀ ਪਿਛਲੇ ਹਿੱਸੇ ਚੋਂ ਬਾਜ ਨਾ ਕਰੇ।
ਜੇ ਕੱਲ੍ਹ ਨੂੰ ਜੇ ਡਿਕਸ਼ਨ ਇਹਦੇ ਵਿੱਚੋਂ ਹਵਾ ਕੱਢਣੀ ਹੈ, ਇਹਨੂੰ ਬੋਚ ਕੇ ਜੇ ਐਂ ਦੱਬੋ, ਹਵਾ ਨਿਕਲ ਗਈ।
ਠੀਕ, ਠੀਕ ਹੈ ਜੀ।
ਸਪੈਸ਼ਲ ਇਹ ਵੀ ਲਵਾਏ ਹੋਏ ਆ ਕਿਸੇ ਮੇਰੇ ਵੀਰ ਨੇ, ਪੂਰੇ ਸ਼ੌਂਕੀ ਬੰਦੇ ਕੋਲੋਂ ਇਹ ਆਇਆ ਜੀ।
ਇਹ ਵੀ ਲਵਾਏ ਹੋਏ ਨੇ, ਯਾਨੀ ਕਿ ਪੂਰੇ ਸੌਂਕੇ ਬੰਦੇ ਕੋਲੋਂ ਆਇਆ। ਹਾਂਜੀ।
ਠੀਕ ਹੈ ਗੱਲ, ਹੁਣ ਡਿਮਾਂਡ ਦੀ ਗੱਲ ਤੇ ਆ ਜਾ।
ਹਾਂਜੀ।
21 ਮਾਡਲ ਆ, ਡਿਮਾਂਡ ਹੈਗੀ ਇਹਦੀ 10 ਲੱਖ ਰੁਪਏ।
ਦੇਣਾ ਕਿੰਨਾ?
ਇੱਕੋ ਹੀ 9,70,000 ਦਾ।
ਇੱਕੋ ਹੀ 9,70,000 ਦਾ ਮਿੱਤਰੋ ਇਹ ਟਰੈਕਟਰ ਬਣੂ।
ਬਿਲਕੁਲ।
ਟਰੈਕਟਰ ਹੈ ਨੁਗਰਾ, ਘੋੜਾ ਕਹਿੰਦੇ ਆ ਜਿਹਨੂੰ।
ਯਾਰ ਭਾਵੇਂ ਇਹਦੇ ਹਾਰ ਪਾ ਕੇ ਲੈ ਜਿਓ, ਆਪਾਂ ਬੈਠੇ ਆ।
ਹਾਂਜੀ। ਠੀਕ ਹੈ।
ਡੰਡਾ, ਫੱਟੀ, ਬੈਟਰੀ, ਇੰਜਨ ਦਾ ਤੇਲ 1000 ਰੁਪਿਆ, ਇਹਦੇ ਨਾਲ 2000 ਰੁਪਿਆ
ਹਾਂਜੀ।
ਇਹਦੇ ਨਾਲ 2000, ਇਹ ਇਕੱਲੇ ਨਾਲ 2000 ਮਿਲੂ ਚਾਬੀ ਦੇ ਨਾਲ।
ਇਕੱਲੇ ਨਾਲ। ਕਿਉਂ ਇਹ ਟਰੱਕ ਜਿਹੜਾ ਟਰੈਕਟਰ ਆ ਵੀਰੇ।
ਟਰੱਕ ਜਿਹੜਾ ਟਰੈਕਟਰ ਹੈ।
ਹਾਂਜੀ,
ਇਹ ਮੂਹਰੇ ਆ ਗਿਆ ਬਾਈ 3230।
ਇਹ ਬਾਈ ਕਿਸੇ ਨੇ ਬੂਮ ਬਣਾਉਣਾ ਹੋਵੇ ਜਾਂ ਲੋਡਰ ਬਣਾਉਣਾ ਹੋਵੇ, ਬੈਸਟ ਟਰੈਕਟਰ ਹੈ ਇਹ, ਬਹੁਤ ਵਧੀਆ ਗੇਅਰ ਇੰਜਨ ਦਾ ਬਹੁਤ ਰੱਖਿਆ ਬਾਲੀਆਂ ਨੇ ਬਿਲਕੁਲ।
ਹਾਂਜੀ, ਠੀਕ ਹੈ ਜੀ। ਇਹ ਤਾਂ ਸ਼ਰਮਾ ਜੀ ਆਪਣੇ ਘਰੇ ਵੀ ਰੱਖਿਆ, ਇਹ 'ਚ ਫਲੈਕਸੀਬਿਲਟੀਆਂ ਵਾਲੀਆਂ ਨੇ। ਡਬਲ ਡਿਸਟ੍ਰੀਬਿਊਟਰ ਹੈ, ਪ੍ਰੈਸ਼ਰ ਕਟਾਈ ਇੰਨਾ ਹੈ, ਮਰੂਤੀ ਕਾਰ ਵਾਂਗੂ ਮੁੜਦਾ ਹੈ।
ਨਹੀਂ, ਇਹ ਡਬਲ ਡਿਸਟ੍ਰੀਬਿਊਟਰ ਨਹੀਂ ਹੈਗਾ, ਇਹ ਸਿੰਗਲ ਡਿਸਟ੍ਰੀਬਿਊਟਰ ਹੈ ਟਰੈਕਟਰ ਇਹ ਤਾਂ।
ਆਹ ਦੇਖੋ, ਇਹਨਾਂ ਨੇ ਲਾਇਆ ਹੋਇਆ ਸ਼ਰਮਾ ਜੀ, ਆਪਣੇ ਦੇ ਲੱਗਿਆ ਹੋਇਆ। ਆਹ ਡਿਸਟ੍ਰੀਬਿਊਟਰ ਦਾ ਇਹਨਾਂ ਨੇ ਕੰਪਨੀ ਨੇ ਨਾ ਛੱਡਿਆ ਹੋਇਆ ਥਾਂ। ਆਹ ਡਿਸਟ੍ਰੀਬਿਊਟਰ ਹੈ ਇਹਦਾ, ਆਹ ਡਿਸਟ੍ਰੀਬਿਊਟਰ ਹੈ ਇਹਦਾ।
ਓਕੇ
ਹਾਂ, ਤੇ ਇਹ ਦੱਬੇ ਤੋਂ ਕੰਮ ਨਹੀਂ ਕਰਦਾ, ਮੂਹਰੇ ਇਹਦੇ ਦਿੱਤੇ ਹੋਏ ਨੇ, ਸਮਝ ਗਿਆ ਗੱਲ?
ਓਕੇ
ਇਹ ਕੰਮ ਨਹੀਂ ਕਰਦਾ, ਲਿਫਟ ਤੇ ਕੰਮ ਕਰਦਾ ਹੋਣਾ ਹੁਣ।
ਓਕੇ ਓਕੇ ਟਾਇਰ ਪਿਛਲੇ ਚੰਗੇ ਆ ਬਾਈ, ਇਹਦੇ ਟਾਇਰ ਹੈਗੇ ਆ 75% ਹੈਗੇ ਹਜੇ ਤਾਂ ਇਹਦੀ ਓਕੇ ਵਾਲੀ ਵੀ ਹਜੇ ਮੋਹਰਾਂ ਮਾਰਾਂ ਜਿਹੀਆਂ ਨਾਲ ਹੀ ਫਿਰਦੇ ਆ ਭੱਜੇ ਇਹਦੇ।
ਇਹਨਾਂ ਨੇ ਲਵਾਈਆਂ ਨਹੀਂ ਪਾਈਪਾਂ। ਹਾਂਜੀ, ਠੀਕ ਹੈ ਜੀ,
6 ਮਾਡਲ ਹੈ ਇਹ ਟਰੈਕਟਰ ਦੀ, NOC ਨਿਕਲਿਆ ਹੋਊਗੀ ਕਿ ਮਤਲਬ ਇਹਦੀ ਡਿਮਾਂਡ ਇਹਦੀ 1,90,000 ਆ, 1,60,000 ਦਾ।
ਠੀਕ ਹੈ ਜੀ। ਡਿਮਾਂਡ ਕਿੰਨੀ ਹੈ ਇਹਦੀ? 1.90। ਦੇਣਾ ਕਿੰਨੇ ਦਾ?
ਬਾਕੀ ਮੌਕੇ ਤੇ ਮਾਨ ਸਨਮਾਨ ਕਰ ਦਾਂਗੇ।
1,60,000 ਦਾ ਮਾਨਤਾਨ ਹੋ ਜੂ ਮਿੱਤਰੋ ਚੋਂ।
ਹਾਂ ਬਿਲਕੁਲ।
ਮੂਹਰੇ 60 ਦਾ ਫਾਰਮ ਆ ਗਿਆ ਜੀ, ਇਹਦੇ ਬਾਰੇ ਦੱਸਿਓ।
ਹਾਂਜੀ, ਇਹ ਬਾਈ ਹੈਗਾ 60, ਇਹ 60 ਆ ਜੀ, 2012 ਮਾਡਲ ਆ ਵੀਰੇ।
ਹਾਂਜੀ
ਇਹ ਬਾਹਰੋਂ ਆ ਬਾਈ ਸਰਪੰਚ ਆਪਣਾ ਯਾਰ ਦੋਸਤ। ਇਹ 60 ਸਾਰਾ ਓਰੀਜਨਲ ਰੁਪਈਏ ਦਾ ਰੁਪਈਆ ਟਰੈਕਟਰ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਇਓ।
ਹਾਂਜੀ, ਠੀਕ ਹੈ ਜੀ,
ਇਹ ਟਰੈਕਟਰ ਉਦਾਂ ਤਾਂ 2.5 3.5, 3 3.75, 4 ਇਹ ਵਿਕੀ ਜਾਂਦੇ ਆ, ਪਰ ਆਪਾਂ ਨਹੀਂ ਵੇਚਣੇ ਇਹ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਇੱਕੋ ਰੇਟ ਬੋਲੂਗਾ ਤਾਂ ਮੈਂ, ਯੈਸ ਜਾਂ ਨੋ।
ਹਾਂਜੀ, 290 ਦਾ ਪਾਵਰ ਸਟੀਅਰਿੰਗ ਹੈ, 290 ਦਾ ਮਿੱਤਰੋ ਬਣੂਗਾ।
2,90,000 ਦਾ। ਪਾਵਰ ਸਟੀਅਰਿੰਗ ਹੈ ਇਹ,
ਮੂਹਰੇ ਆ ਗਿਆ 60 ਡਬਲ ਡਿਸਟ੍ਰੀਬਿਊਟਰ।
ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਕੋਈ ਦੇ ਕੇ ਦਿਖਾਵੇ ਇੰਨੇ ਦਾ।
ਠੀਕ ਹੈ ਜੀ, ਮੂਹਰੇ 60 55।
2.5 2.5 ਲੱਖ ਤਾਂ ਯਾਰ 2009 ਮਾਡਲ ਦੇ ਮੰਗ ਲੈਂਦੇ ਆ, ਪਿੱਛੇ ਕੀ ਰਹਿ ਗਿਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। 60 55 ਬਾਰੇ ਦੱਸਿਓ।
855 ਆਪਾਂ ਦੇਤਾ ਸੀ ਨਿਊਜ਼ੀਲੈਂਡ, ਦੇਤਾ ਸੀ, ਉਹ ਅੰਦਰ ਖੜਾ ਇੱਕ 60 55, ਫਿਰ ਉਹਨਾਂ ਤੇ ਨਿਗਾਹ ਆ ਗਈ ਉਹ ਟਰੈਕਟਰ ਤੇ, ਕਹਿੰਦਾ ਬਾਈ ਆਹ ਦੇ ਸ਼ਰਮਾ।
ਦੇਤਾ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਫਿਰ ਉਹਨਾਂ ਨੇ ਉਹ ਖੋਲਿਆ, ਘੋੜਾ ਵੈਂਪਰ ਛਤਰੀ ਉਹਨਾਂ ਵਾਸਤੇ ਲਾਈ ਸੀ, ਪਰ ਹੁਣ ਐ ਨਹੀਂ ਪਤਾ ਕਿਹੜੇ ਭਰਾ ਦੇ ਕਰਮਾਂ 'ਚ ਜਾਊ ਇਹ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਮੂਹਰਲੇ ਟਾਇਰ ਇਹਦੇ ਨਵੇਂ ਮਿਲਣਗੇ, ਠੀਕ ਹੈ ਗੱਲ?
ਠੀਕ ਹੈ ਜੀ,
ਕਿਉਂ ਆਪਣਾ ਕਈ ਟਰੈਕਟਰਾਂ ਦੇ ਟਾਇਰ ਆਪਾਂ ਚੇਂਜ ਕਰਨੇ ਆ, ਬਾਹਰਲਿਆਂ ਦੇ MRF ਦੇ ਪਾਉਣੇ ਆ, 1000 16 ਵਾਲੇ ਪਾਉਣੇ ਆ ਨਾ, ਇਸ ਕਰਕੇ ਆਪਾਂ ਨੂੰ ਕੋਈ ਟਾਇਰਾਂ ਦਾ ਸਟਾਕ ਕਾਫੀ ਬਚ ਜਾਣਾ ਮੇਰੇ ਕੋਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਗੱਲ, ਇਸ ਕਰਕੇ ਆਪਾਂ ਇਹਦੇ ਨਵੇਂ ਹੀ ਪਾ ਦੇਣੇ ਆ ਮੂਹਰੇ ਲੈਣਾ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ, 60 HP tractor ਆ, ਸਾਰਾ ਹੀ ਓਰੀਜਨਲ ਆ, ਗੇਅਰ ਇੰਜਨ ਦਾ ਓਕੇ ਆ, 2 ਸਪੀਡ ਆ, ਸੁਪਰ ਮੈਕਸ 15 ਮਾਡਲ ਆ।
2 ਸਪੀਡ ਹੈ, ਸੁਪਰ ਮੈਕਸ। ਹਾਂਜੀ,
ਕੱਲਾ 60 ਟਰੈਕਟਰ ਵੇਚ ਹੀ ਜਾਂਦੇ ਆ ਤਿੰਨ ਆਪਣਾ 3.5 3.75 ਦਾ ਇਹ, ਠੀਕ ਆ।
ਠੀਕ ਹੈ ਜੀ।
ਇਹ ਟਰੈਕਟਰ ਆਪਾਂ ਇੱਕੋ ਰੇਟ ਪੂਰੇ 4 ਲੱਖ।
ਹਾਂਜੀ, ਪੂਰੇ 4 ਲੱਖ ਦਾ।
ਹਾਂਜੀ।
ਇਹ ਸੀ ਬਾਈ ਕੋਲੇ, ਸਰਮੇ ਕੋਲੇ ਟਰੈਕਟਰ। ਇੱਕ ਤੂੜੀ ਵਾਲੀ ਵੀ ਖੜੀ ਹੈ, ਜੇ ਕੋਈ ਚਾਹਵਾਨ ਹੈ ਉਹ ਵੀ ਖਰੀਦ ਸਕਦਾ।
ਵਿਸ਼ਵਕਰਮਾ 741, ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਬਾਬੇ ਕਿ 18 ਮਾਡਲ ਆ, ਉਹ ਪਲੇਟ ਤੇ ਵੀ ਲਿਖਿਆ ਪਿਆ ਤੇ ਕ੍ਰਾਸ ਵਗੈਰਾ ਸਾਰਾ ਸਮਾਨ ਹੈਗਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਪਿਛਲੇ ਵਾਰ 25-30 ਹਜ਼ਾਰ ਉਹਨਾਂ ਨੇ ਲਾਇਆ ਸੀ ਇਹ ਤੇ ਜਾਲ ਜੂਲ ਜੇ ਤੇ, ਤੇ ਬਾਕੀ ਓਕੇ ਹੈ ਕਹਿੰਦਾ ਮੈਨੂੰ ਨਹੀਂ ਪਤਾ।
ਠੀਕ ਹੈ ਜੀ। ਹਾਂ ਹਾਂ ਹਾਂ। ਇਹ ਰੇਟ ਕਿੰਨਾ ਇਹਦਾ? ਬਸ ਰੇਟ ਦੱਸ ਦਿਓ।
ਇਹ 1.25 ਲੱਖ ਰੁਪਏ ਦੀ ਆ, ਮਤਲਬ 1,10,000 ਦੀ ਲੈ ਜਾਓ ਬਸ, ਲੈ ਜਾਓ
1.25 ਲੱਖ ਦੀ ਮਿੱਤਰੋ ਇਹ ਤੂੜੀ ਵਾਲੀ ਮਸ਼ੀਨ ਬਣੂ, 1,10,000 ਦੀ ਲੈ ਜਾਓ। ਇਹ ਸੀ ਸਰਮੇ ਕੋਲੇ ਟਰੈਕਟਰ। ਸ਼ਰਮਾ ਲੋਕੇਸ਼ਨ ਦੱਸੀ ਜਰਾ।
ਟਰੈਕਟਰ। ਆਪਣੇ ਵੀਰੇ ਸ਼ਾਇਦ ਕੱਲ ਸ਼ਾਮ ਨੂੰ ਸਟਾਕ ਲੈਤਾ ਖੜਾ।
ਹਾਂਜੀ, ਠੀਕ ਹੈ ਜੀ।
ਉਹਨੂੰ ਅਸਲੀਅਤ ਦੱਸਦੇ ਆ, ਅਸੀਂ ਸਸਤੇ ਕਿਉਂ ਦਿੰਦੇ ਆ।
ਹਾਂਜੀ, ਠੀਕ ਹੈ ਜੀ,
ਅਸੀਂ ਇੱਕ ਅੱਧਾ ਟਰੈਕਟਰ ਨਹੀਂ ਲੈਂਦੇ, ਅਸੀਂ ਕਾਫੀ ਸਟਾਕ ਲੈਂਦੇ ਆ, ਇਕੱਠੇ ਲੈਂਦੇ ਆ, ਇਸ ਕਰਕੇ ਸਾਨੂੰ ਸਸਤੇ ਪੈ ਜਾਂਦੇ ਆ।
ਠੀਕ ਹੈ ਜੀ,
ਇਸ ਕਰਕੇ ਸਸਤੇ ਪੈਂਦੇ ਆ ਤਾਂ ਅਸੀਂ ਸਸਤੇ ਵੇਚਦੇ ਆ।
ਠੀਕ ਹੈ ਜੀ।
ਕਿ ਨਹੀਂ ਵੀਰੇ? ਹੁਣ ਕੱਲ ਨੂੰ ਉਦੋਂ ਪਰਸੋਂ ਚੌਥੇ ਗਏ ਸੀ ਅਸੀਂ, 4-5 ਲਿਆਂਦੇ।
ਠੀਕ ਹੈ ਜੀ।
ਹੁਣ 4-5 ਮੇਰੇ ਹੋਰ ਖੜੇ ਆ ਉੱਥੇ, ਉਹ ਲੈ ਕੇ ਆਉਣੇ ਆ। ਕੱਲ ਜਾਵਾਂਗੇ ਤਾਂ ਲੈ ਕੇ ਆਵਾਂਗੇ।
ਠੀਕ ਹੈ, ਆਉਣਾ ਕਿੱਥੇ ਆ ਜੀ?
ਰਾਮਾ ਰੋਡ ਤੋਂ ਸੰਗਤ ਰੋਡ ਤੇ 7 ਨੰਬਰ ਗਲੀ 'ਚ ਤੇ 4 ਨੰਬਰ ਗਲੀ 'ਚ ਦੋ ਗਡਾਉਣਾ ਆਪਣੇ ਵੀਰੇ।
ਠੀਕ ਹੈ ਜੀ।
ਪੁੱਛਣ ਦੀ ਕਿਰਪਾਲਤਾ ਨਾ ਕਰਿਓ, ਜੇ ਪੁੱਛੋਗੇ ਸ਼ਰਮਾ ਕੌਣ ਆ, ਕਹਿਣਗੇ ਸ਼ਰਮਾ ਮੈਂਟਲ ਕਮਲਾ ਹਨਾ। ਨਾਲੇ ਕਮਲਾ ਕਹਿੰਦੇ ਆ, ਨਾਲੇ ਸਾਡੇ ਵਰਗੇ ਹੀ ਬਣਨਾ ਚਾਹੁੰਦੇ ਆ।
ਲਾ ਲੈਣ ਦੇ ਚਾਹ ਸਰਮੇ।
ਲਾ ਲਓ, ਕੋਈ ਚੱਕਰ ਨਹੀਂ ਮਿੱਠਿਓ, ਲਾ ਲਓ।
ਲਾ ਲਓ ਚਾਹ।
ਜਿਹੜੀਆਂ ਲੀਰਾਂ ਦੀਆਂ ਗੱਲਾਂ ਕਰਦੇ ਆ ਨਾ ਤੁਸੀਂ ਵੀਰੇ, ਉਹ ਲੀਰਾਂ ਨਾਲ ਅਸੀਂ ਨਾ ਜੋੜੇ ਵੀ ਨਹੀਂ ਸਾਫ਼ ਕਰਦੇ।
ਲਾ ਲਓ ਚਾਹ ਭਾਈ ਜਿਹਨੇ ਕਹੇਗਾ।
ਲਾ ਲਓ ਚਾ, ਨਾ ਪੁੱਛੋ ਬਾਈ talwandi sabho ਤੋਂ ਸ਼ਰਮਾ ਕੌਣ ਆ।
ਹਾਂ, ਤੇ ਹੁਣ ਮੋਬਾਈਲ ਨੰਬਰ ਦੱਸ ਦੇ।
94788 45145, ਦੂਜਾ ਨੰਬਰ 88729 45145।
ਠੀਕ ਹੈ ਜੀ।
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ, ਕਮੈਂਟ, ਸ਼ੇਅਰ, ਫੋਲੋ ਕਰ ਲਿਓ ਪੇਜ ਨੂੰ। SIKANDER MAAN, ਬਹੁਤ ਬਹੁਤ ਮਿਹਰਬਾਨੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।